ਰਖਸ਼ਾ ਖਾਲੀ ਭਾਈ ਹਾਂਜੀ ਰਖਸ਼ਾ ਖਾਲੀ ਮੈਂ ਨਹੀਂ ਬੈਠਾ ਨਜ਼ਰ ਆ ਰਿਹਾ ਨਹੀਂ ਦੂਰੋਂ ਨਹੀਂ ਸੀ ਨਜ਼ਰ ਆ ਰਿਹਾ ਮੈਂ ਇਸ ਲਈ ਕਹਿ ਰਿਹਾ ਖਾਲੀ ਆ ਭਾਈ ਸਵਾਰੀ ਵਾਸਤੇ ਤੇ ਖਾਲੀ ਆ ਵੈਸੇ ਮੈਂ ਬੈਠਾ ਹਾਂ ਹੁਕਮ ਭਾਈ ਸਵੇਰ ਦਾ ਖਾਲੀ ਲਈ ਫਿਰਦਾ ਕੋਈ ਚੀਜ਼ਾਂ ਰੱਖ ਲਈਦੀ ਹੁੰਦੀਆਂ ਵਿੱਚ ਘਰ ਦੀਆਂ ਚੀਜ਼ਾਂ ਰੱਖ ਲਈਦੀਆਂ ਤਾਂ ਕਿ ਰਖਸ਼ਾ ਭਰਿਆ ਭਰਿਆ ਤੇ ਲੱਗੇ ਇਹ ਸਵਾਰੀ ਕਿੱਥੇ ਪਹੁੰਚਣੀ ਆ ਬੈੱਡ ਰੱਖ ਲਾਂ ਪਿੱਛੇ ਤੇ ਚਲੋਗੇ ਹਾਂਜੀ ਭਾਈ ਜਣਾ ਕਿੱਥੇ ਜਾਣਾ ਜੀ ਤੁਸੀਂ ਜਾਣਾ ਇयां ਯਾਰ ਕਿਤੇ ਨਾ ਕਿਤੇ ਤੇ ਜਾਵਾਂਗੇ ਹੈ ਕਿਤੇ ਨਾ ਕਿਤੇ ਤੇ ਜਾਵਾਂਗੇ ਇਹ ਕਿਹੜਾ ਨਵਾਂ ਰੂਟ ਆ ਜੀ ਕੋਈ ਨਵ ਕਿਤੇ ਨਾ ਕਿਤੇ ਵਾਲਾ ਕਿੱਥੇ ਜਾਣਾ ਜੀ ਯਾਦਗਾਰ ਵੇਖਿਆ ਤੂੰ ਹਾਂ ਜੀ ਵੇਖਿਆ ਉਹ ਤਾਂ ਮੰਮੀ ਵੇਖਿਆ ਕਿਤੇ ਹੋਰ ਚੱਲਨੇ ਆ ਨਹੀਂ ਸਟਾਫ ਕਿਹੜੀ ਜਗ੍ਹਾ ਤੇ ਜਾਣਾ ਵਾ ਕਿਸੇ ਖੁੱਲੀ ਜਗ੍ਹਾ ਤੇ ਲੈ ਚੱਲ ਬਿੱਲੀ ਛੱਡਣ ਜਾਣਾ ਤੁਸੀਂ ਉਹ ਕੀ ਹੋਇਆ ਇਹ ਕਿਹੜੀ ਖੁੱਲੀ ਜਗ੍ਹਾ ਤੇ ਜਾਣਾ ਕਮਾ ਕੇ ਨਾਰ ਚਲਾਉਣਾ ਉੱਥੇ ਜਾ ਕੇ ਤੇਰਾ ਮਲੇ ਦੀ ਸਾਖ ਉੱਡਦਾ ਵਾ ਤੈਨੂੰ ਖੁੱਲੀ ਜਗ੍ਹਾ ਤੇ ਲੈ ਜਾ। ਕਹਿੰਦੇ ਬੰਦੇ ਦੀ ਸੋਚ ਹਮੇਸ਼ਾ ਉੱਚੀ ਹੋਣੀ ਚਾਹੀਦੀ ਹੈ। ਇਸ ਕਰਕੇ ਆਪਾਂ ਦਾ ਹੁਣ ਜਦੋਂ ਵੀ ਸੋਚਦੇ ਆ ਛੱਤ ਤੇ ਬਹਿ ਕੇ ਸੋਚਦੇ ਆ। ਤੇ ਕੋ ਬੰਦਾ ਰੱਖ ਲੈ ਭੁੰਨਣ ਵਾਸਤੇ। ਨਹੀਂ ਬੰਦਾ ਤਾਂ ਰੱਖਣਾ ਹੈਗਾ ਭਾਈ ਜਾਨਾ ਆਪ ਕਰੀਦਾ ਹੱਥੀ ਕੰਮ ਕਰੀਦਾ ਮਿਹਨਤ ਕਰਨੀ ਪੈਂਦੀ ਆ। ਤੁਹਾਨੂੰ ਪਤਾ ਫੇ ਮਿਹਨਤ ਕਰਾਂਗੇ ਤੇ ਰਿਸ਼ਤੇਦਾਰਾਂ ਦੇ ਬਰਾਬਰ ਆਵਾਂਗੇ ਨਾ ਇਸ ਤਰ੍ਹਾਂ। ਰਿਸ਼ਤੇਦਾਰ ਕਿਹੜੇ ਰਿਸ਼ਤੇਦਾਰ ਸਾਡੇ ਬੜੇ ਹਿੰਦੁਸਤਾਨ ਦੇ ਵਿੱਚ ਵੀ ਰਿਸ਼ਤੇਦਾਰ ਆਏ ਸਾਡੇ ਸਾਰੇ ਹਾਂ ਕਿਹੜੇ ਆਮਰ ਖਾਨ ਸਲੇਮਾਨ ਖਾਨ ਸਾਡੇ ਦੂਰੋਂ ਨੇੜੋਂ ਰਿਸ਼ਤੇਦਾਰ ਹੈਗੇ ਭਾਈ ਜਾਨਾ ਹੈ ਜੀ ਹਾਂ ਅਮਰ ਖਾਨ ਸਾਡਾ ਰਿਸ਼ਤੇਦਾਰ ਹੈਗਾ ਤੇ ਸ਼ਾਹਰੂਖ ਖਾਨ ਹਾਂ ਸ਼ਾਹਰੂਖ ਖਾਨ ਵੀ ਇੱਥੇ ਪਸ਼ਾਵਰੋਂ ਹੀ ਗਿਆ ਹੈਗਾ ਉਹ ਵੀ ਸਾਡੇ ਰਿਸ਼ਤੇਦਾਰ ਹੈਗਾ ਬਸ ਉਹ ਸਾਡੇ ਅਸੀਂ ਉਹਨਾਂ ਨੂੰ ਬੁਲਾਉਂਦੇ ਨਹੀਂ ਹੈਗੇ ਮੂੰਹ ਨਹੀਂ ਲਾਂਦੇ ਹੈਗੇ ਕਿਉਂਕਿ ਸਾਡਾ ਕਾਰੋਬਾਰ ਜ਼ਿਆਦਾ ਹੈਗਾ ਉਹ ਛੱਡਦੇ ਆ ਸਾਡੇ ਕਾਰੋਬਾਰ ਤੇ ਫਿਲਮਾਂ ਬਣਾਉਂਦੇ ਤੂੰ ਵੇਸੇ ਪੱਠੀ ਅੱਗੇ ਸੜੰਦਾ ਐ ਤੇ ਉਹ ਬਾਂਦਰਾਂ ਨੂੰ ਪਾਉਣ ਵਾਲੀ ਚਨੇ ਕਿਹੜੇ ਐ ਇੱਥੇ ਖਾਣੇ ਆ ਕਿ ਲੈ ਕੇ ਜਾਣੇ ਆਗੇ ਯਾਰ ਪਠਾਨ ਸਾਡੇ ਵੀ ਦੋਸਤ ਹੈਗੇ ਨੇ ਉਹ ਤੇ ਐਡੇ ਐਡੇ ਸੋਹਣੇ ਆ ਤੂੰ ਯਾਰ ਤੈਨੂੰ ਕੀ ਬਣਿਆ ਜਾਂ ਤੂੰ ਕਿਤੇ ਭੁੰਦਾ ਭੁੰਦਾ ਵਿੱਚ ਆਪ ਵੀ ਡਿਗ ਪਿਆ ਪੱਠੀ ਚੱਕੀ ਹੋਇਆ ਪਲੇਟਾਂ ਧਿਆਨ ਨਾਲ ਗਿਣਿਓ ਘੜ ਗਿਣ ਟਾੜੇ ਜਿਵੇਂ ਪਾਉਂਗਾ ਰੋ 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 ਅੱਜ ਦੀ ਵਜਾ ਕੇ ਦੇਖ ਲਾ ਓ ਤੇਰੀ ਭੈਣੋਂ ਵੱਡੇ ਲਵਾਏ ਓਏ ਇੱਥੇ ਕਰਦਾ ਮੈਂ ਤੈਨੂੰ ਕਸੀ ਨਾ ਜਾ ਕੇ ਨਹਾਉਂਗਾ ਤਰਤੀ ਤੋਂ ਕਿਹੜਾ ਪਾਣੀ ਮੁੱਕ ਚਲਾ ਤੁਸੀਂ ਮੇਰੇ ਪਿੱਛੇ ਪਏ ਰਹਿੰਦੇ ਜੀ ਚਲ ਸੱਚੀ ਗੱਲਾਂ ਅਕਲ ਜਿਉਂ ਨਰਾ ਸ਼ਰਾ ਆ ਜਾ ਫਿਰ ਕੁੱਟ ਲਵਾਈਏ ਨਈ ਅਕਲ ਮੈਂ ਪੀਂਦਾ ਨਹੀਂ ਪੀਂਦਾ ਨਹੀਂ ਮੂੰਹ ਤੇਰਾ ਰਾਮ ਦੀ ਬੋਤਲ ਲੱਗਾ ਕੋਲੂ ਐਂ ਬੋਲੀਦਾ ਹੁੰਦਾ ਤੈਨੂੰ ਬਟਾਹੋ ਚਲ ਮਾਫੀ ਮੰਗ ਓਏ ਉਹਨਾਂ ਨੂੰ ਪਤਾ ਨਾ ਬੱਤ ਮਾ ਵੀ ਛੋਟੇ ਵੀ ਮਾਫੀ ਕਿਵੇਂ ਚਾਹੀਦੀ ਹੱਥ ਜੋੜ ਕੇ ਜਾਂ ਲਿਖ ਕੇ ਓ ਭਰਾਵਾ ਤੂੰ ਮੈਨੂੰ ਮਾਫ ਕਰ ਮੇਰੀ ਨਿਗਾਹ ਤੇਰੇ ਤੇ ਅਗਰਿਓ ਹੂੰ ਫਜਸ ਵੱਡੇ ਲਵਾਈਉ ਆ ਜਾ ਹੁਣ ਚਲ ਤਰੀ ਤਪ ਤੂੰ ਸਾਰੀਆਂ ਜਲੇਬੀਆਂ ਖਾ ਜਾਏਗਾ ਓਏ ਲੈ ਜਲੇਬੀਆਂ ਦੀ ਕੀ ਗੱਲ ਕਰਦੇ ਆ ਤੁਸੀਂ ਇਹਨੂੰ ਛੱਡ ਕੇ ਵੇਖੋ ਹੁਣ ਇਹ ਕੜਾਏ 'ਚ ਮੂੰਹ ਪਾ ਲੇਗਾ ਸਹੀ ਗੱਲ ਹੈ ਸਹੀ ਗੱਲ ਹੈ ਪਾ ਕੜਾਏ 'ਚ ਮੂੰਹ ਮਾ ਖਿੱਚੋ ਤਰੀ ਫੋਟੋ ਹਾਂ ਫੋਟੋ ਖਿੱਚ ਲਿਓ ਫੇਰ ਤੁਹਾਨੂੰ ਫੇਸਬੁੱਕ ਤੇ ਪਾਉਣੀ ਪਊਗੀ ਪਾ ਦਾਂਗੇ ਹਾਂ ਅੱਛਾ ਐ ਦੱਸੋ ਫੇਰ ਸਟੈਟਸ ਕੀ ਪਾਉਂਗੇ ਓਏ ਇਹ ਤਾਂ ਅਜ ਫਿਰ ਮਾਸਟਰੀ ਡਿਸਾਈਡ ਕਰਨਗੇ ਵੀ ਹਾਂ ਹਾਂ ਦੱਸੋ ਮਾਸਟਰੀ ਹਾਂ ਦੱਸੋ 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 ਦੇਖੋ ਜੀ ਜੇ ਤਾਂ ਇੱਕ ਕੜਾਹੀ ਦੇ ਵਿੱਚ ਮੂੰਹ ਪਾ ਕੇ ਜਲੇਬੀਆਂ ਖਾਓਗੇ ਹਾਂਜੀ ਫੇਰ ਤਾਂ ਸਟੈਟਸ ਇੱਕੋ ਹੀ ਬਣਦਾ ਓਕੇ ਜੀ ਕੁੱਤੇ ਖਾਣ ਜਲੇਬੀਆਂ ਮਾਰ ਰਹੀ ਸੋਨੀ ਓਏ ਇੱਕ ਮਿੰਟ ਇੱਕ ਮਿੰਟ ਮਾਸਟਰੀ ਨੂੰ ਪੁੱਛਦੇ ਆਂ ਅਮ ਮਾਟੀ ਹਾਂਜੀ ਮਤਲਬ ਪਿਆ ਵਾਲੇ ਦਾ ਪਾ ਗੁੱਟ-ਗੁੱਟ ਲਾ ਸਕਦੇ ਆਈ ਹੁਣ ਲੈ ਲੈ ਸੁਆਗਤ ਮੈਂ ਚੜ ਕੇ ਦਾ ਕਹੀ ਜਾਂਦਾ ਵੀ ਇੱਕ ਵਾਰ ਛੜਤੀ ਛੜਤੀ ਯਾਰ ਨਹੀਂ ਲਾਉਣੀ ਨਹੀਂ ਲਾਉਣੀ ਹਾਂ ਨੱਚਣ ਵਾਲੇ ਪੁੱਛ ਲੈਨੇ ਮਤਲਬ ਹੀ ਨੱਚਦਾ ਸਕਦੀ ਪੁੱਛ ਲੈ ਪੁੱਛ ਲੈ ਪਿਆਰ ਨਾਲ ਕਿੱਧੇ ਬਣਾ ਥੋੜੇ ਤਾਂ ਭਿਆਨ ਹੀ ਦੇਖਿਆ ਇਹਨਾਂ ਬੰਦੇ ਬਣ ਕੇ ਵਿਆਹ ਦੇਖੋ ਕੀ ਮੈਂ ਵੈਸੀ ਹੀ ਵੇਖਿਆ ਲਾਟਰੀ ਸਭ ਤੁਹਾਡੇ ਵੱਲ ਪੱਈਆ ਸ਼ੋਅ ਹੀ ਨਹੀਂ ਕਰ ਰਿਹਾ ਫਾਇਰ ਰ ਆ ਰਿਹਾ ਭਾਈ ਮਸ਼ੀਨ ਦੂਜੀ ਵੇਖ ਲਾ ਹਾਂਜੀ ਦੂਜੀ ਮਸ਼ੀਨ ਹੈਗੀ ਮੈਨੂੰ ਤਾਂ ਤੇਰੀ ਜ਼ਿੰਦਗੀ 'ਚ ਹੀ 에ਰਰ ਆਇਆ ਲੱਗਦਾ ਇੱਥੇ ਇਹਦੇ 'ਚ ਬੈਲੈਂਸ ਹੈ ਹੀ ਨਹੀਂ ਹੈ ਹੈ ਹੀ ਨਹੀਂ ਬੈਲੈਂਸ ਜਦੋਂ ਤੂੰ ਬੈਲੈਂਸ ਕੋ ਆਇਆ ਹੀ ਨਹੀਂ ਤੇ ਇੱਥੋਂ ਕਿੱਥੋਂ ਆ ਜਾਣਾ ਗਾਇਬ ਨਾ ਆ ਜਾਂਦਾ ਬੈਲੈਂਸ ਸਹੀ ਗੱਲ ਤੇ ਜੇਗਾ ਸੀ 1000 ਰੁਪਿਆ ਦੇ ਵਿੱਚ 1000 ਰੁਪਿਆ ਸੀ ਤੇ ਕਾਰਡ ਫਟਿਆ ਨਹੀਂ ਇੰਨਾ ਬੈਲੈਂਸ ਕਰਾ ਲਿਆ ਤੂੰ ਤੂੰ ਲੱਗਦਾ ਕੋ ਵੈਲਫੇਅਰ ਦੇ ਬਹੁਤੇ ਹੀ ਕੰਮ ਕਰਦਾ ਜਿਹੜਾ ਇੰਨਾ ਬੈਲੈਂਸ ਰੱਖਦਾ ਤੇ ਹੁਣ ਕੀ ਕਰਨਾ ਹੈ ਭਾਈ ਹਾਂਜੀ ਉਹ ਭਾਈ ਪੈਨ ਨਾਲ ਭੇਜ ਦੇ ਫਿਰ ਹਾਂਜੀ ਮੁੰਡਾ ਨਾਲ ਭੇਜ ਦੇ ਇਹਦੇ ਮੁੰਡਾ ਨਾਲ ਭੇਜਦੇ ਚਾਹ ਲੈਣ ਭੇਜਣਾ ਤੈਨੂੰ ਮੁੰਡਾ ਨਾਲ ਇਹਦਾ ਹੁਣ ਕੀ ਹਾਲ ਹੋ ਸਕਦਾ ਹਾਲ ਤੇਰੇ ਚਪੇੜਾਂ ਪਹਿਣ ਗਿਆ ਇੱਥੇ ਆ ਗੱਡੀ ਪਹਿਣ ਗਿਆ ਹੋਰ ਕੀ ਹੈ ਹੋਰ ਇਹਦਾ ਕੀ ਹਾਲ 1.5 ਲੱਖ ਦਾ ਮੇਰੇ ਕੋਲ 125 ਆ ਤੇ ਚਪੇੜਾਂ ਬਹਿਣ ਗਿਆ 1.5 ਲੱਖ ਦਾ 125 ਹੈ ਤੇ ਬੈਲੈਂਸ ਵੀ ਰੱਖੋ ਵਿੱਚ ਮੁੰਡਾ ਆ ਗਿਆ ਕੀ ਨਾਮ ਭਾਈ ਤੁਹਾਡਾ ਮੁਹੰਮਦ ਅਬਾਸ ਮੁਹੰਮਦ ਅਬਾਸ ਮੇਰੇ ਨਾਲ ਚੱਲਾ ਵਾ ਤੇ ਇਹਨੂੰ ਮੈਂ ਘਰੋਂ ਪੈਸੇ ਦੇ ਦਿੰਦਾ ਵਾ ਕਿੰਨੇ ਪੈਸੇ ਆ ਤਰੋਂ ਟੋਏ ਚ ਡੱਬੇ ਪੈਸੇ ਤੂੰ ਕਨਾਲ ਲਿਓਨੇ ਤੇ ਤੈਨੂੰ ਜੋ ਪਤਾ ਵਾ ਵੀ ਮੈਂ ਉਹ ਭਾਈ ਚਾਹ ਧਿਆਨ ਨਾ ਫੜਿਓ ਕੱਲ ਮੈਨੂੰ ਦਹੀਂ ਚ ਤੂੜੀ ਪਾ ਕੇ ਦੇ ਗਈਆਂ ਕਹਿੰਦੀ ਆ ਭਾਈ ਪਕੌੜੀਆਂ ਆ ਹਾਏ ਹਾਏ ਨਹੀਂ ਮੇਰੇ ਦੀਜੇ ਨਾਲ ਐਨਾ ਧੱਕਾ ਜੇ ਪੌਣੀ ਤੀ ਪੂਰਾ ਬਰੇਵੇ ਵੰਦਦੇ ਬਰੇਵੇ ਦਾ ਡੰਗਰ ਨੂੰ ਨਹੀਂ ਜੁੜਦੇ ਇਹਨੇ ਕਿਹਾ ਦੁੱਧ ਦੇਣਾ ਹਾਂ ਹਾਂ ਕੋਈ ਲਿਆਜ ਕਰ ਲੋ ਮੌਕੇ ਦਾ ਪੜਵਾਰੀ ਆ ਫੇਰ ਤਾਂ ਭਾਈ ਖਲ ਬਣਦੀ ਸੀ ਪੌਣੀ ਮੈਂ ਜੰਬਲੀ ਆ ਓ ਬੱਲੇ ਓਏ ਰਾਂਝਾ ਈ ਰਾਲਾ ਗੁੱਸਾ ਮਿਲਣਾ ਤੇ ਤੇਰੀ ਸਾਲਾ ਮੱਲਮਲੀ ਸੱਟ ਉੱਥੇ ਵੱਜਦੀ ਆ ਉਹ ਗੱਲਾਂ ਦਿਓ ਗੱਲਾਂ ਗੱਲਾਂ ਕਹਿੰਦੇ ਕਿ ਗੱਲਾਂ ਛੋਟਾ ਲੈਣਾ ਕਿ ਵੱਡਾ ਛੋਟਾ ਹੀ ਦੇ ਅੱਜਕੱਲ ਮਹਿੰਗਾਈ ਜਾਨੀ ਪੈਸੇ ਤੇ ਹੁੰਦੇ ਹੀ ਨਹੀਂ ਕੋਲ ਕਿਸੇ ਕੋਲ ਜਿੰਨਾ ਪੈਟਰੋਲ ਮਹਿੰਗਾ ਹੋ ਗਿਆ ਇਹਨੂੰ ਚੌਂਕ ਚ ਰੱਖ ਰਹੀ ਲੋਕੀ ਪਈ ਜਾਣਗੇ ਬਹੁਤ ਸੱਚ ਆ ਗਿਆ ਕਰਨ ਇਨੂੰ ਚਾਉਂ ਚ ਰੱਖ ਲਈ ਤੇ ਇੱਥੇ ਲਿਖਾ ਲਈ ਮੇਰੇ ਗੁਰਦੇ ਖਰਾਬ ਚਾਹ ਨੂੰ ਘਰ ਲਿਆ ਆ ਇਹ ਮੈਲ ਲਾਉਂਦਾ ਭਾਜੀ ਹਾਂਜੀ ਲਾਉਂਦਾ ਜੀ ਇਹ ਮੇਰੇ ਵੱਲੋਂ ਤੈਨੂੰ ਗਿਫਟ ਆ ਲਾਇਆ ਕਰ ਇਹ ਬਣਦੇ ਕਿੱਥੇ ਭਾਜੀ ਤੁਸੀਂ ਛੱਡੋ ਜਿੱਥੇ ਵੀ ਬਣਦੇ ਆ ਤੁਸੀਂ ਆਪਣੀ ਗੱਲ ਕਰੋ ਵੀ ਨਹੀਂ ਚਲੋ ਦੱਸ ਹੀ ਦਿਓ ਬੰਦਾ ਜ਼ਰਾ ਇੱਕ ਸੁਨਹਿਰੀ ਲਫਜ਼ਾਂ ਚ ਲਿਖਿਆ ਵੀ ਜਾਂਦਾ ਵੀ ਕਿੱਥੇ ਬਣਦੇ ਆ ਕਿੱਥੇ ਬਣਦੇ ਆ ਗੁਜਰਾਤ ਭਾਈ ਬਣ ਗਏ ਹਾਂ ਹਾਂ ਹੁਣ ਆਇਆ ਨਾ ਉਸੇ ਗੱਲ ਤੇ ਕਿਹੜੀ ਗੱਲ ਤੇ ਉਥੇ ਹੀ ਕਿਹੜੀ ਗੱਲ ਸੋਹਣੀ ਮਈਵਾਲ ਯਾਰ ਆਰਾਮ ਨਾ ਬੈ ਆਰਾਮ ਨਾ ਕੀ ਹੈ ਠੀਕ ਹੈ ਨਾ ਉਹ ਤੁਹਾਨੂੰ ਹੁਣ ਸੋਹਣੀ ਦੇ ਕੇ ਗਈ ਆ ਉਹ ਕਿਹੜਾ ਸੋਹਣੀ ਦੇ ਗਈ ਹੈ ਸਿਆਬ ਬਣਾਉਣੇ ਸਾਨੂੰ ਆਪ ਬਣਾਉਣਾ ਆਉਂਦਾ ਸੋਹਣੀ ਬੈਂਡ ਵਾਲੇ ਦੀ ਮੈਂ ਗੱਲ ਕਰ ਰਿਹਾ ਸੋਹਣੀ ਜਿਹੜੀ ਚਨਾਈ ਡੁੱਬ ਕੇ ਮਰੀ ਤੁਹਾਡੀ ਕੁੜੀ ਉਹ ਕਿਹੜੀ ਕੁੜੀ ਮਾਰੀ ਕੁੜੀ ਕੁੜੀ ਮਰੀ ਨਹੀਂ ਆ ਗਈ ਯਾਰ ਕੰਮ ਕਰ ਜਾ ਤੂੰ ਬੋਲ ਦੇ ਜਿਹਨੂੰ ਮਰਜ਼ੀ ਪੁੱਛ ਲੈ ਤੂੰ ਭਾਜੀ ਇਹ ਮੋਟਰ ਤੁਸੀਂ ਖੋਲੋ ਤੇ ਇਹ ਤੋਲੋ ਤੇ ਕਿੰਨੇ ਦੀ ਹੈਗੀ ਲੈ ਜਾਓ ਕਿਹੜੀ ਮੋਟਰ ਇਹ ਮੋਟਰ ਇਹ ਕਿ ਇਹ ਸਾਡੇ ਮਹੱਲੇ ਦੀ ਆ। ਪੈਸੇ ਪਾ ਕੇ ਲਵਾਈ ਹੈ। ਨਹੀਂ ਨਹੀਂ ਆਇਆ ਘਰ ਵਾਲੇ ਨਹੀਂ ਇਹਨਾਂ ਦੀ ਆ। ਐ ਤੁਸੀਂ ਖੋਲੋ ਭਾਜੀ ਮੈਨੂੰ ਪੈਸੇ ਚਾਹੀਦੇ ਨੇ ਇਸ ਲਈ ਮੈਂ ਕਹਿੰਦਾ ਕਿ ਚਲੋ ਲੈ ਜਾਓ। ਉਹ ਯਾਰ ਖੋਲੋ ਪੈਸੇ ਚ ਏਟੀਐਮ ਤੈਨੂੰ ਪੈਸੇ ਚਾਹੀਦੇ ਕਿਸੇ ਦੀ ਮੋਟਰ ਆ ਮੈਂ ਫੜਿਆ ਜਾਵਾਂ ਮੁਰਕ ਕੇ ਤੂੰ ਵਾਦਾ ਨਹੀਂ ਲਾਉਂਦੇ ਵੀ ਮੋਟਰਾਂ ਵੇਚ ਲਾ ਤੇ ਉਹ ਵੇਚ ਲਾ। ਉਹ ਯਾਰ ਮੋਟਰਾਂ ਚੋਰੀ ਦੀਆਂ ਵੇਚ ਲਾ ਮੈਂ। ਉਹ ਚੋਰੀ ਦੀ ਨਹੀਂ ਹੈਗੀ। ਸਾਡੇ ਮਹੱਲੇ 'ਚ ਜਿਹਨੂੰ ਕੋਈ ਪੈਸੇ ਚਾਹੀਦੇ ਉਹਨੂੰ ਕਿਸੇ ਨਾ ਕਿਸੇ ਦੀ ਖੋਲ ਕੇ ਵੇਚ ਦਿੰਦਾ ਇੱਥੇ ਇਤਫਾਕ ਬੜਾ ਸਾਡਾ। ਯਾਰ ਬੜਾ ਚੋਰ ਕਲੋਨੀ ਆ। ਪਰ ਚਾਂਦੀ ਖੋਲੀ ਸਾਡੀ ਖੋਲੀ ਕੱਲ ਕਿਸੇ ਨੇ ਇੱਥੇ ਕੋਈ ਨਹੀਂ ਕਿਸੇ ਨੂੰ ਕੋਸ਼ਕ ਕਰਦਾ ਪਿਆਰ ਮੁਹੱਬਤ ਨਾ ਰਹਿ ਰਹੇ ਆ ਯਾਰ ਬੜਾ ਤੁਹਾਡਾ ਡਾਕੂ ਪਿਆਰ ਆ ਸਾਰਾ ਆਪਸ ਵਿੱਚ ਹੈ ਯਾਰ ਮੇਰੇ ਆ ਕੇ ਮਾਲਕ ਚੰਡਾ ਮਾਰੇ ਕਿੰਨੇ ਛਡਾਉਣਾ ਮੁੜ ਕੇ ਐਵੇਂ ਤੈਨੂੰ ਚੰਡਾ ਮਾਰੇ ਅੱਲਾ ਰਹਿਮ ਕਰੇ ਨਹੀਂ ਕੋਈ ਨਹੀਂ ਮਾਰਦਾ ਅੱਲਾ ਰਹਿਮ ਕਰੇ ਤੂੰ ਖਲੋਗੇ ਮਰਵਾਉਣੀਆਂ ਕੱਲ੍ਹ ਪਰਸੋਂ ਕਰ ਲੈ ਸਾਲ ਨੂੰ ਕਰ ਲੈ ਓਏ ਤੂੰ ਹੀ ਕਰਨਾ ਹੈ ਪਿੱਛੇ ਡਾਇਰੈਕਟਰ ਇੱਕ ਮਿੰਟ ਤੇਰੇ ਨਾਲ ਮੈਂ ਕਰ ਲੈਣਾ ਗੱਲ ਕੀ ਰੌਲਾ ਕਰ ਲੈ ਗੱਲ ਤੂੰ ਹੀ ਤੂੰ ਹੀ ਆ ਮਿੰਦਾ ਜੇ ਸਾਨੂੰ ਉਹ ਪਰਾਹਾਰੇ ਹਮਾਂ ਨੂੰ ਪਰੇ ਕਰ ਪਿੱਛੇ ਕਹਿ ਟਰੈਕਟਰ ਆ ਵੇਖ ਲੈ ਫੇਰ ਉਹੀ ਗੱਲ ਐ ਟਰੈਕਟਰ ਦੇ ਵਿੱਚ ਕੋਈ ਚੀਜ਼ ਵੱਜ ਗਈ ਨਾ ਤਾਂ ਮੈਂ ਤੈਨੂੰ ਪਤਾ ਨਵਾਂ ਟਰੈਕਟਰ ਛੱਲਣਾ ਹੀ ਹਾਂ ਨਵਾਂ ਵੀ ਭੱਲੇ ਹੋਣ ਤੇ ਰੰਗੇ ਦਾ ਤੇ 34 ਸਾਲ ਪੁਰਾਣਾ ਖੁਰਿਆ ਆ ਅੱਗੇ ਜੋੜੀ ਉਹਦੀ ਨੂੰ ਮਤ ਨਹੀਂ ਦਿੱਤੀ ਤੂੰ ਆ ਮਤ ਨਹੀਂ ਦਿੱਤੀ ਤਾਂ ਟਰੈਕਟਰ ਪਿੱਛੇ ਕਰ ਟਰੈਕਟਰ ਨਹੀਂ ਉਹ ਪਿੱਛੇ ਹੋਣਾ ਮੈਂ ਤੈਨੂੰ ਦੱਸ ਦਮਾ ਉਹ ਸਿਆਣੇ ਸਹੀ ਆਂਦੇ ਆ ਜਿਹਦੇ ਵੇਲੇ ਬੰਦੇ ਨੇ ਮਰਨਾ ਹੋਵੇ ਨਾ ਉਸ ਜਗ੍ਹਾ ਤੇ ਆਪ ਹੀ ਪਹੁੰਚ ਜਾਂਦਾ ਮੌਤ ਤੈਨੂੰ ਰੇੜੀ ਤੇ ਚੁੱਕੀ ਫਿਰਦੀ ਆ ਖੋਤੇ ਨੂੰ ਤੇਰੇ ਘਰ ਦਾ ਪਤਾ ਇਹਨੇ ਤੇਰੀ লাশ ਘਰ ਪਹੁੰਚਾਉਣੀ ਉਹ ਪਹੁੰਚਾਉਣੀ ਆ ਵੇਖ ਲਾਂਗਾ ਮੈਂ ਤੈਨੂੰ ਜੜੇ ਵਾਲੇ ਤੂੰ ਸਾਨੂੰ ਨਾ ਵਾਰ ਪਾਉਣਾ ਆ ਉਹ ਤੂੰ ਬਚ ਗਿਆ ਛੀਮਿਆਂ ਅੱਗੇ ਸਮਝਦਾ ਨਾ ਅੱਗੇ ਕਿਹੜਾ ਅੱਗੇ ਤੂੰ ਬਚ ਗਿਆ ਆਹੋ ਹਾਂ ਇਹ ਤੂੰ ਐਡਾ ਤੂੰ ਕਢਾਈ ਵਾਲਾ ਸੂਟ ਪਾ ਕੇ ਕਨਵਰ ਜੜੇ ਵਾਲ ਦਾ ਸਾਲਾ ਬਣਿਆ ਨਾ ਜਿਹੜਾ ਅੱਜ ਤੂੰ ਜਿਹੜਾ ਖੋਤੀ ਰੇਣੀ ਤੇ ਐਡਾ ਤੂੰ ਦਰਦ ਕਰਾਈ ਬਣਿਆ ਮਰੇ ਉਹ ਮਾਮਾ ਤੈਨੂੰ ਵੇਖ ਲਾਂਗੇ ਅਸੀਂ ਉਹ ਵੇਖ ਲੈ ਹੁਣ ਫੇਰ ਨਹੀਂ ਉਹ ਵੇਖਿਆ ਜਾਣਾ ਇਹ ਤੇਰੀ লাশ ਹੋ ਜਾਣੀ ਫੇਰ ਤੇਰੇ ਘਰ ਜਾਂ ਨਹੀਂ ਦੇਖਣਾ ਇਹ ਕੋਈ ਬੰਦਾ ਰੱਖ ਲੈ ਭੁੰਨਣ ਵਾਸਤੇ ਨੇ ਬੰਦਾ ਕੋ ਰੱਖਣਾ ਹੈਗਾ ਭਾਈ ਜਾਨਾ ਆਪ ਕਰੀਦਾ ਹੱਥੀ ਕੰਮ ਕਰੀਦਾ ਮਿਹਨਤ ਕਰਨੀ ਪੈਂਦੀ ਆ ਤੁਹਾਨੂੰ ਪਤਾ ਫੇ ਮਿਹਨਤ ਕਰਾਂਗੇ ਤੇ ਰਿਸ਼ਤੇਦਾਰਾਂ ਦੇ ਬਰਾਬਰ ਆਵਾਂਗੇ ਨਾ ਇਸ ਤਰ੍ਹਾਂ ਰਿਸ਼ਤੇਦਾਰ ਕਿਹੜੇ ਜੀ ਰਿਸ਼ਤੇਦਾਰ ਸਾਡੇ ਬੜੇ ਹਿੰਦੁਸਤਾਨ ਦੇ ਵਿੱਚ ਵੀ ਰਿਸ਼ਤੇਦਾਰ ਆਏ ਸਾਡੇ ਸਾਰੇ ਹਾਂ ਕਿਹੜੇ ਆਮਰ ਖਾਨ ਸਲੇਮਾਨ ਖਾਨ ਸਾਡੇ ਦੂਰੋਂ ਨੇੜੋਂ ਰਿਸ਼ਤੇਦਾਰ ਹੈਗੇ ਭਾਈ ਜਾਨਾ ਹੈ ਜੀ ਹਾਂ ਅਮਰ ਖਾਨ ਸਾਡਾ ਰਿਸ਼ਤੇਦਾਰ ਹੈਗਾ ਤੇ ਸ਼ਾਹਰੂਖ ਖਾਨ ਸਾਰੂਖਾਨ ਵੀ ਇੱਥੇ ਪਸ਼ਾਬਰੋਂ ਹੀ ਗਿਆ ਹੈਗਾ ਉਹ ਵੀ ਸਾਡੇ ਰਿਸ਼ਤੇਦਾਰ ਹੈਗਾ ਬਸ ਉਹ ਸਾਡੇ ਅਸੀਂ ਉਹਨਾਂ ਨੂੰ ਬੁਲਾਉਂਦੇ ਨਹੀਂ ਹੈਗੇ ਮੂੰਹ ਨਹੀਂ ਲਾਂਦੇ ਹੈਗੇ ਕਿਉਂਕਿ ਸਾਡਾ ਕਾਰੋਬਾਰ ਜ਼ਿਆਦਾ ਹੈਗਾ ਉਹ ਛੜਦੇ ਆ ਸਾਡੇ ਕਾਰੋਬਾਰ ਤੇ ਫਿਲਮਾਂ ਬਣਾਉਂਦੇ ਤੁਸੀਂ ਪੱਠੀ ਅੱਗੇ ਸੜੰਦਾ ਹੈ ਤੇ ਉਹ ਬਾਂਦਰਾ ਨੂੰ ਪਾਉਣ ਵਾਲੇ ਛਨੇ ਕਿੜੇ ਆ ਇੱਥੇ ਖਾਣੇ ਆ ਕਿ ਲੈ ਕੇ ਜਾਣੇ ਆਗੇ ਯਾਰ ਪਠਾਨ ਸਾਡੇ ਵੀ ਦੋਸਤ ਹੈਗੇ ਨੇ ਉਹ ਤੇ ਐਡੇ ਐਡੇ ਸੋਹਣੇ ਆ ਤੂੰ ਯਾਰ ਤੈਨੂੰ ਕੀ ਬਣਿਆ ਜਾਂ ਤੂੰ ਕਿਤੇ ਭੁੰਦਾ ਭੁੰਦਾ ਵਿੱਚ ਆਪ ਵੀ ਦੇਗ ਪਿਆ ਭੱਠੀ ਚੱਕੀ ਹੋਇਆ ਅੱਛਾ ਇਹ ਤੇਲ ਤੇ ਕਿੰਨੇ ਪੈਸੇ ਭਾਜੀ ਇਹਦੇ ਭਾਈ 800 ਰੁਪਇਆ ਹੋਏਗਾ ਇਹਦੇ ਹਾਂਜੀ ਇਹ ਸਪੈਸ਼ਲ ਤੇਲ ਹੈ ਹਾਂਜੀ ਸਪੈਸ਼ਲ ਤੇਲ ਹੈ ਤੇ ਜ਼ਤੂਨ ਦੇ ਤੇਲ ਨਾਲ ਕਰਨੀ ਹੋਵੇ ਤੇ ਫੇਰ ਪਰ ਤੂੰ ਕਿਹੜਾ ਭਾ ਕਿਤੇ ਫਖਰੇ ਪਾਕਿਸਤਾਨ ਸ਼ਫੀਕ ਚਿਸ਼ਤੀ ਆ ਕਿ ਤੂੰ ਕਬੱਡੀ ਦਾ ਮੈਚ ਖੇਲਣਾ ਵਾ ਤੂੰ ਚਪੇੜਾਂ ਹੀ ਖਾਣੀਆਂ ਸਰ ਉਹਦੇ ਤੇਲ ਨਾਲ ਕਰਾ ਲਾ ਮਾਲਿਸ਼ ਸੁਣਿਆ ਤੁਸੀਂ ਇੱਕ ਨਾੜ ਜੀ ਵੀ ਨੱਥਦੇ ਹੋ ਇਹ ਬੰਦਾ ਬਿਹੋਸ਼ ਹੋ ਜਾਂਦਾ ਉਹਦੇ ਪੈਸੇ ਪੂਖੇ ਕੱਢ ਲੈਂਦੇ ਗੱਲ ਸਹੀ ਹੈ ਭਾਈਓ ਮੇਰੇ ਦਾਦੇ ਨੇ ਮੈਨੂੰ ਟ੍ਰਿਕ ਦੱਸਿਆ ਵਾ ਦਸੀ ਆ 나ੜਲੇ ਦਾਦਾ ਚੋਰੀ ਸੀ ਹੈਲੋ ਭਾਈ ਘਰ ਚੱਲ ਕੇ ਕੁੱਟੋ ਮੈਨੂੰ ਇੱਥੇ ਨਹੀਂ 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 ਭਾਈ ਘਰ ਨਹੀਂ ਜਾਂਦੇ ਅਸੀਂ ਨਾ ਆਡੇ ਤੇ ਅਸਰ ਪੈਂਦਾ ਵਾ ਐਦਾਂ ਨਾ ਭਾਈ ਇੱਕ ਦੋ ਵਾਰੀ ਨਾ ਘਰ ਗਏ ਆ ਅਸੀਂ ਕੁੱਟਣ ਨਾ ਉਹ ਉਹਨਾਂ ਨੇ ਸਾਡੇ ਤੇ ਇਲਜ਼ਾਮ ਲਾਤਾ ਕਿ ਮੋਬਾਈਲ ਚੋਕ ਲਿਆ ਚੁਕਿਆ ਕਰ ਹੈਲੋ ਐਦਾਂ ਦੇ ਕੰਮ ਨਹੀਂ ਕਰਦੇ ਅਸੀਂ ਨੈਸਲੇ ਦਾ ਪਾਣੀ ਵੀ ਰੱਖਿਆ ਈ ਹਾਂਜੀ ਭਾਈ ਮੈਂ ਨੈਸਲੇ ਦਾ ਹੀ ਪਾਣੀ ਪੀਂਦਾ ਹਾਂ ਆਪ ਤੂੰ ਗੰਦੀ ਨੈਸਲੇ ਦਾ ਹੈਲੋ ਅਕਲ ਕਰੀਦੀ ਐ